ਯੂਨੀਅਨ ਵਾਲੇ ਇੱਥੇ ਸ਼ਾਂਤਮਈ ਬੈਠੇ ਆ, ਟਰੈਕਟਰ ਇੱਧਰ ਖੜਾਏ ਹੈਗੇ ਤੇ ਆਪਰੇਟਰ ਇੱਧਰ ਬੈਠੇ ਆ। ਸਾਡੀ ਮਦਦ ਮੰਗੀ ਸੀ, ਅਸੀਂ ਮਦਦ ਤੇ ਆਏ ਆ ਤੇ ਝਾੜੂ ਪਾਰਟੀ ਨੇ ਇਹਨਾਂ ਤੋਂ ਕੰਮ ਖੋਹ ਲਿਆ ਕਹਿ ਲਓ ਜਾਂ ਖੋਹਣ ਜਾ ਰਹੇ ਨੇ ਤੇ ਉਹਨਾਂ ਨੇ ਜੀਰੀ ਢੋਣੀ ਸ਼ੁਰੂ ਕਰਤੀ, ਟਰੈਕਟਰ ਯੂਨੀਅਨ ਇੱਕ ਪਾਸੇ ਕਰਤੀ। ਉਹ ਬੰਦਾ ਅਹ, ਕਹਿੰਦੇ ਵੀ ਪ੍ਰਧਾਨ ਮੰਨੋ ਜਿਹੜੇ ਦਾ ਟਰੈਕਟਰ ਟਰਾਲੀ ਯੂਨੀਅਨ ਦੇ ਵਿੱਚ ਅਹ, ਮੰਨ ਲਓ ਤਿੰਨ ਨਾ ਤੇਰਾਂ ਚ ਹੈ ਹੀ ਨਹੀਂ ਸੀ। ਇਹ ਕਹਿੰਦੇ ਵੀ ਅਸੀਂ ਉਹਦੀ ਕਿਵੇਂ ਉਹ ਮੰਨੀਏ ਜਦੋਂ ਸਾਡਾ ਕੰਮ ਚੱਲ ਰਿਹਾ ਸੀਗਾ। ਇਹ ਸਾਡੇ ਤੇ ਧੱਕੇਸ਼ਾਹੀ ਕਰਦੇ ਨੇ, ਇਹ ਸਾਥੋਂ ਕੰਮ ਖੋਹ ਰਹੇ ਨੇ, ਜਿਹਦੇ ਕਰਕੇ ਅੱਜ ਇਹਨਾਂ ਨੇ ਬੈਠ ਕੇ ਜਿਹੜੇ ਕੋਈ ਪੰਜ ਚਾਰ ਟਰੈਕਟਰ ਚੱਲ ਰਹੇ ਨੇ ਇਹਨਾਂ ਨੂੰ ਬੇਨਤੀ ਕਰੀ ਹੈ ਵੀ ਭਾਈ ਸਾਡੇ ਰੁਜ਼ਗਾਰ 'ਚ ਲੱਤ ਨਾ ਮਾਰੋ ਤੁਸੀਂ ਤੇ ਨਹੀਂ ਫਿਰ ਆਪਣੀ ਕੱਲ੍ਹ ਨੂੰ ਲੜਾਈ ਹੋਊਗੀ। ਇਹ ਹੁਣ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਵੀ ਉਹ ਕੀ ਕਰਨਾ ਚਾਹੁੰਦਾ ਹੈ ਤੇ ਕੱਲ੍ਹ ਨੂੰ ਫਿਰ ਆਪਦਾ ਇਹ ਵੱਧ ਘੱਟ ਕਰਕੇ ਕੱਲ੍ਹ ਨੂੰ ਫਿਰ ਡਾਂਗ ਤੇ ਡੇਰਾ ਕਰਨਾ ਹੀ ਪਊਗਾ, ਨਹੀਂ ਤਾਂ ਫਿਰ ਉਹ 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 ਢੋ ਰਹੇ ਨੇ ਜਿਹੜਿਆਂ ਦਾ ਟਰਾਲੀ ਯੂਨੀਅਨ ਦੇ ਨਾਲ ਲਾਲਾ ਖੱਖਾ ਵੀ ਨਹੀਂ, ਟਰਾਲੀ ਯੂਨੀਅਨ ਵਾਲੇ ਆ ਪੂਰੇ ਬੈਠੇ ਆ, ਅਸੀਂ ਇਹਨਾਂ ਦੀ ਮਦਦ ਕੀਤੀ।
ਤਾਂ ਅਸੀਂ ਟਰੈਕਟਰ ਯੂਨੀਅਨ ਦੇ ਵਿੱਚ ਕੰਮ ਕਰਦੇ ਹਾਂ ਪਿਛਲੇ ਕਈ ਸਾਲਾਂ ਤੋਂ, ਹਿਸਾਬ ਕਿਤਾਬ ਵੀ ਮੇਰੇ ਪਾਸ ਹੀ ਰਹਿੰਦਾ। ਅਤੇ ਹੁਣ ਅਸੀਂ ਐਤਕੀ ਸਾਡੇ 'ਤੇ ਬਹਾਦਰ ਸਿੰਘ ਅਕਾਲੀ ਨੂੰ ਬਰਿੰਦਰ ਸੋਨੀ ਚੇਅਰਮੈਨ, ਸੁਖਦੇਵ ਸਿੰਘ ਪ੍ਰਧਾਨ ਨੇ ਧੱਕੇ ਨਾਲ ਸਾਡੇ 'ਤੇ ਥੋਪ ਕੇ ਸਾਡਾ ਕੰਮ ਖੋਹਿਆ ਜਾ ਰਿਹਾ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਭੀਖੀ ਦੀ ਅਨਾਜ ਮੰਡੀ ਵਿਖੇ ਅਸੀਂ ਆਪਣਾ ਧਰਨਾ ਲਗਾਇਆ ਹੈ। ਜੇ ਪ੍ਰਸ਼ਾਸਨ ਸਾਡੀ ਕੋਈ ਸਹਾਇਤਾ ਕਰੇ।
ਅਸੀਂ ਉੱਨੀ ਸੌ ਬਾਨਵੇਂ ਦੇ ਆਪਰੇਟਰ ਹਾਂ ਜੀ।
ਕੀ ਕਹਿਣਾ ਚਾਹੋਗੇ?
ਉੱਨੀ ਸੌ ਬਾਨਵੇਂ ਤੋਂ ਅਸੀਂ ਚਲਾਉਣ ਲੱਗ ਰਿਹਾ, ਮੇਰਾ ਡੈਡੀ ਜੀ ਵੀ ਪ੍ਰਧਾਨ ਰਿਹਾ ਟਰੈਕਟਰ ਯੂਨੀਅਨ ਦੇ। ਅਸੀਂ ਜਦੋਂ ਇਹ ਬੰਦਾ ਆ ਗਿਆ, ਅਸੀਂ ਟਰੈਕਟਰ ਚਲਾਉਣੇ ਛੱਡ ਦਿੱਤੇ। ਅਸੀਂ ਉਸ ਤੋਂ ਬਾਅਦ ਵੀ ਅਸੀਂ ਇਹਦੇ ਨਾਲ ਨਹੀਂ ਬਣਦੀ, ਸਾਨੂੰ ਇਹਨਾਂ ਨੇ ਠੱਗੀਆਂ ਕੀਤੀਆਂ ਸਾਡੇ ਨਾਲ ਇਹਨੇ। ਅਸੀਂ ਹੈ ਜੀ?
ਕਿਹੜਾ ਬੰਦਾ ਹੈ ਜਿਹੜਾ ਤੁਸੀਂ ਕਹਿੰਦੇ ਹੋ? ਕਿਹੜੇ ਬੰਦੇ ਨੂੰ ਕਹਿੰਦੇ ਹੋ?
ਇਹਨਾਂ ਦਾ ਪ੍ਰਧਾਨ ਹੈ ਜੀ ਬੂਟਾ ਸਿੰਘ।
ਅੱਛਾ।
ਤੇ ਉਹ ਹੈ, ਅਸੀਂ ਤਾਂ ਸਾਨੂੰ ਉਹ ਤੇ ਇਤਰਾਜ਼ ਹੈ, ਬਦਲ ਦੇਣ ਸਾਨੂੰ, ਕੋਈ ਚੱਕਰ ਨਹੀਂ। ਅਸੀਂ ਸਾਰੇ ਆਪਰੇਟਰ ਉੱਨੀ ਸੌ ਬਾਨਵੇਂ ਦੇ। ਉਸ ਤੋਂ ਬਾਅਦ ਮੇਰਾ ਭਾਈ ਸੁਖਦੀਪ ਰਿਹਾ ਪ੍ਰਧਾਨ, ਉਹ ਜਦੋਂ ਸਰਕਾਰ ਬਦਲ ਗਈ ਉਹ ਛੱਡ ਕੇ ਉਹ ਵਗ ਗਿਆ। ਉਹ ਤੋਂ ਪਹਿਲਾਂ ਮੇਰਾ ਡੈਡੀ ਸੀ, ਉਹ ਤੋਂ ਪਹਿਲਾਂ ਇੱਕ ਮੰਗਾ ਸੀ ਪ੍ਰਧਾਨ। ਉੱਨੀ ਸੌ ਬਾਨਵੇਂ ਦੇ ਅਸੀਂ ਆਪਰੇਟਰ ਆ ਜੀ।
ਹੂੰ।
ਅਸੀਂ ਛੱਡ ਗਏ ਸੀ, ਇਸ ਕਰਕੇ ਇੱਥੇ ਲੁੱਟ ਹੋ ਰਹੀ ਹੈ। ਹੁਣ ਅਸੀਂ ਚਲਾਉਣਾ ਚਾਹੁੰਦੇ ਹਾਂ ਦੁਬਾਰੇ, ਬੰਦਾ ਬਦਲ ਕੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਛੋਟਾ ਜਿਹਾ ਕੰਮ ਹੈਗਾ ਟਰੈਕਟਰਾਂ ਦਾ, ਬਾਹਲੀ ਵੱਡੀ ਗੱਲ ਵੀ ਨਹੀਂ ਹੈਗੀ।
ਹਾਂ।
ਕਿੰਨੇ ਕੁ ਤੁਸੀਂ ਪੈਸੇ ਕਮਾਉਂਦੇ ਹੋਵੋਗੇ? ਲੱਗਦਾ ਨਹੀਂ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਵਿਘਨ ਪੈ ਰਿਹਾ?
ਮੈਂ ਤਾਂ ਬਿਲਕੁਲ ਤਿਆਰ ਆ ਜੀ, ਭਾਈਚਾਰਕ ਸਾਂਝ ਚਲਾ ਲੈਣ ਸਾਡੇ ਨਾਲ ਆ ਕੇ ਰਲ ਕੇ ਚਲਾ ਲੈਣ, ਕੋਈ ਚੱਕਰ ਨਹੀਂ, ਸਾਨੂੰ ਕੋਈ ਇਤਰਾਜ਼ ਹੈ, ਚਲਾ ਲੈਣ।
ਹੂੰ।
ਤਾਂ ਕਿਸੇ ਨੂੰ ਨਹੀਂ ਕਿਹਾ, ਰੋਕਿਆ ਨਹੀਂ ਰੁਕਿਆ ਉਹ।
ਜਿਹੜੀ ਦੂਜੀ ਧਿਰ ਹੈਗੀ ਇੱਥੇ ਰੋਕਿਆ ਨਾ ਕੰਮ, ਟਰੈਕਟਰ ਖੜੇ ਮੈਂ ਦੇਖਿਆ।
ਟਰੈਕਟਰ ਰੁਕਿਆ ਨਹੀਂ ਜੀ ਕੋਈ, ਚੱਲੀ ਜਾ ਰਿਹਾ ਟਰੈਕਟਰ।
ਹਾਂ, ਨਹੀਂ ਕਾਫੀ ਮੈਂ ਦੇਖਿਆ ਵੀਡੀਓ 'ਚ, ਮੈਨੂੰ ਤਾਂ ਪਤਾ ਨਹੀਂ ਰੁਕੇ ਕਿ ਨਾ। ਮੈਂ ਜਿਹੜੀ ਮੈਂ ਉਹ ਜਿੰਨਾ ਕੁ ਮੈਂ ਦੇਖਿਆ।
ਨਹੀਂ, ਇਹ ਰੁਕਿਆ ਨਹੀਂ ਹੈਗਾ ਜੀ, ਚੱਲੀ ਜਾ ਰਿਹਾ।
ਡੇਲੀ ਪੰਜ ਸੱਤ ਟਰੈਕਟਰ ਨੇ ਸਾਡੇ ਜਿਹੜੇ ਜਾਂਦੇ ਨੇ ਝੋਨਾ ਤੋਂ ਲੈ ਕੇ ਤੇ ਤੇ ਆਪਣੇ ਬੰਦੜੀ ਜਗ੍ਹਾ ਹੈਗੀ ਆ, ਸੈਲਨ ਤੇ ਲੱਗ ਆ ਜਾਂਦੇ ਨੇ।
ਤੇ ਕੋਈ ਪ੍ਰੋਬਲਮ ਜੀ ਕੋਈ ਹੈ ਹੀ ਨਹੀਂ। ਇੱਕ ਦੋ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਆਦਤ ਕਈ ਹੁੰਦੇ, ਕੋਈ ਇਹ ਹੁੰਦਾ ਗਾ, ਕੁਛ ਕੁ ਬੰਦਿਆਂ ਨੂੰ ਆਦਤਾਂ ਹੁੰਦੀਆਂ ਨੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀਆਂ। ਐਕਚੁਅਲੀ ਗੱਲ ਕੀ ਹੈਗੀ ਆ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਜਿਹੜੇ ਪੁਰਾਣੇ ਕੁਛ ਕੁ ਬੰਦੇ ਨੇ ਉਹਨਾਂ ਤੋਂ ਸਹਾਰ ਨਹੀਂ ਹੋ ਰਿਹਾ ਕਿ ਆਮ ਘਰਾਂ ਦੇ ਜਿਹੜੇ ਮੁੰਡੇ ਨੂੰ ਕੁਰਸੀਆਂ 'ਤੇ ਬਹਿ ਗਏ। ਦੇਖੋ, ਮੈਂ ਵੀ ਆਮ ਪਰਿਵਾਰ ਚੋਂ ਆ। ਹੁਣ ਕਈ ਨੂੰ ਇਹ ਲੱਗਦਾ ਵੀ ਚੇਅਰਮੈਨ ਬਣ ਕੇ ਸਾਡੇ ਤਾਂ ਚਾਲੀ ਚਾਲੀ ਸਾਲ ਲੱਗ ਗਏ, ਤਾਂ ਨਾ ਸਾਨੂੰ ਚੇਅਰਮੈਨ ਮਿਲੇ, ਨਾ ਸਾਨੂੰ ਪ੍ਰਧਾਨਗੀਆਂ ਮਿਲੀਆਂ, ਤਾਂ ਉਹ ਜਲਸੀ ਹੈ, ਅਦਰਵਾਈਜ਼ ਕੁਛ ਨਹੀਂ ਗਾ। ਸਮੂਥਲੀ ਕੰਮ ਚੱਲ ਰਿਹਾ, ਬੜਾ ਅੱਛਾ ਮਾਹੌਲ ਹੈ, ਜੀਰੀ ਆ ਰਹੀ ਆ, ਸਾਰੇ ਪ੍ਰਬੰਧ ਮੰਡੀ ਬੋਰਡ ਵੱਲੋਂ, ਮਾਰਕੀਟ ਕਮੇਟੀ ਭੀਖੀ ਵੱਲੋਂ ਸਾਰੇ ਜਿਹੜੇ ਪ੍ਰਬੰਧ ਨੇ ਪੂਰੇ ਕੀਤੇ ਗਏ ਨੇ। ਸੋ ਕਿਸੇ ਵੀ ਤਰ੍ਹਾਂ ਦੀ ਨਾ ਕਿਸਾਨਾਂ ਨੂੰ ਦਿੱਕਤ ਨਾ ਦਿੱਤੀ ਆ, ਨਾ ਅਸੀਂ ਆੜ੍ਹਤੀ ਨੂੰ ਦਿੱਕਤ ਆਉਂਦੀ ਹੈ, ਨਾ ਅਸੀਂ ਲੇਬਰ ਨੂੰ ਦਿੱਕਤ ਆਉਂਦੀ ਹੈ, ਨਾ ਕਿਸੇ ਟਰੈਕਟਰ ਦਿੱਕਤ ਆਊਗੀ। ਬਿਲਕੁਲ ਸਮੂਥਲੀ ਕੰਮ ਚੱਲ ਰਿਹਾ।
ਜਿਵੇਂ ਦੇਖ ਹਾਂ ਦੇਖਿਆ ਜਾਵੇ ਹੁਣ ਮੰਡੀ ਦੇ ਵਿੱਚ ਸੀਜ਼ਨ ਸ਼ੁਰੂ ਹੋ ਗਿਆ, ਝੋਨਾ ਆਉਣਾ ਲੱਗ ਗਿਆ, ਤਾਂ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਝੋਨਾ ਆਉਣਾ, ਤਾਂ ਲੱਗਦਾ ਨਹੀਂ ਜੇ ਧਰਨਾ ਇਸ ਤਰ੍ਹਾਂ ਰੁਕਿਆ ਰਿਹਾ ਤਾਂ ਇਹ ਨੂੰ
ਨਹੀਂ ਧਰਨੇ, ਵੇਖੋ ਧਰਨੇ ਲਈ ਕੋਈ, ਵੇਖੋ ਪਤਾ ਗੱਲ ਕਿ ਜੇ ਕੋਈ ਸ਼ਰਾਰਤੀ ਅਨਸਰ ਨੇ ਕਰਤਾ ਪਏ ਤੇ ਨਹੀਂ ਕਹਿੰਦੇ ਵੀ ਤਾਂ ਤੁਸੀਂ ਵੀ ਕੋਈ ਚੀਜ਼ ਰੁਕ ਗਈ ਹੈਗੀ ਆ, ਨਾ ਕਦੇ ਕੋਈ ਚੀਜ਼ ਰੁਕੀ ਹੈ ਕਦੇ, ਨਾ ਕੋਈ ਸਰਕਾਰ ਨੇ ਕੋਈ ਚੀਜ਼ ਰੋਕੇ ਕੋਈ। ਬਹੁਤ ਹੀ ਅੱਛਾ ਪ੍ਰਬੰਧ ਕੀਤਾ ਗਿਆ, ਸਾਰਾ ਵਧੀਆ ਪ੍ਰਬੰਧ ਹੈਗਾ ਸਾਰਾ। ਮਤਲਬ ਸ਼ੈਲਰਾਂ 'ਚ ਜਿਹੜਾ ਮਾਲ ਹੈ ਲੋਡ ਹੋ ਰਿਹਾ ਹੈਗਾ, ਉਸ ਟਰੈਕਟਰ ਡੇਲੀ ਜਾਂਦੇ ਨੇ ਪੰਜ ਪੰਜ ਸੱਤ, ਅੱਜ ਦਸ ਟਰੈਕਟਰ ਸੀਗੇ, ਸਾਰਾ ਮਾਲ ਗਿਆ ਲੋਡ ਕੀਤਾ ਸੀ, ਉਹ ਜਾ ਰਿਹਾ, ਉਹ ਬਿਲਕੁਲ ਨਿਰਵਿਘਨ ਜਾ ਰਿਹਾ ਤੇ ਨਿਰਵਿਘਨ ਜਾਊ। ਜਦ ਤੱਕ ਕੱਲਾ ਕੱਲਾ ਦਾਣਾ ਅਨਾਜ ਦਾ, ਕੱਲਾ ਕੱਲਾ ਚੌਲ ਜਿਹੜਾ ਹੈ ਉਹ ਸੈੱਲ ਤੱਕ ਨਹੀਂ ਪਹੁੰਚਦਾ, ਉਦੋਂ ਤੱਕ ਸਾਡੀ ਜ਼ਿੰਮੇਵਾਰੀ ਬਣਦੀ ਆ ਤੇ ਮਾਲ ਪੰਜਾਬ ਸਰਕਾਰ ਦੀ ਤੇ ਮੰਡੀ ਬੋਰਡ ਦੀ ਜ਼ਿੰਮੇਵਾਰੀ ਆ। ਸਾਰਾ ਜਿਹੜਾ ਮਾਲ ਆ ਉਹ ਬਿਲਕੁਲ ਸੈੱਲਾਂ ਜਿਹੜਾ ਹੈ ਜਦ ਤੱਕ ਪੂਰਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਨਾਲ ਖੜ੍ਹੇ ਕਿਸਾਨਾਂ ਦੇ, ਮਜ਼ਦੂਰਾਂ ਦੇ ਤੇ ਆੜ੍ਹਤੀਆਂ ਦੇ।
ਦਿੱਕਤ ਨਹੀਂ ਆਵੇਗੀ ਹੈ।
ਮੈਂ ਜੀ ਇੱਕ ਪਰਸੈਂਟ ਵੀ ਨਹੀਂ ਕੋਈ ਵੀ ਦਿੱਕਤ ਨਹੀਂ ਆਊ ਕਿਸੇ ਪੱਖੋਂ ਵੀ, ਇਹ ਅਸੀਂ ਵਾਅਦਾ ਕਰਦੇ ਹਾਂ। ਕਿਸਾਨ ਭਰਾਵਾਂ ਨੂੰ ਕਹਿੰਦੇ ਹਾਂ, ਕੁਛ ਕੁ ਸ਼ਰਾਰਤੀ ਅਨਸਰ ਨੇ ਜੋ ਪਿੱਛੇ ਹਰ ਇੱਕ ਪਾਸੇ ਉਹੀ ਅੱਗੇ ਹੁੰਦੇ ਨੇ, ਉਹ ਚਾਹੇ ਧਾਰਮਿਕ ਸਥਾਨ ਦਾ ਗੁਰਦੁਆਰਾ ਦਾ ਰੌਲਾ ਹੋਵੇ, ਚਾਹੇ ਮੰਦਰ ਦਾ ਰੌਲਾ ਹੋਵੇ, ਚਾਹੇ ਕੋਈ ਹੋਰ ਰੌਲਾ ਹੋਵੇ, ਉਹ ਉਹੀ ਅੱਗੇ ਹੁੰਦੇ ਨੇ। ਉਹ ਸਾਰੀ ਭੀਖੀ ਨੂੰ ਪਤਾ ਹੈ, ਮੇਰੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਵੇਖੋ, ਇਮਾਨਦਾਰੀ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕਰਾਂਗੇ, ਨਾ ਤਾਂ ਅਸੀਂ ਗਲਤ ਕਦੇ ਕੀਤਾ। ਸਾਡੀ ਜਿਹੜੀ ਸਰਕਾਰ ਹੈ, ਸਾਡੇ ਜਿਹੜੇ ਸੁਪਰੀਮੋ ਨੇ, ਸਾਡੇ ਜਿਹੜੇ ਮੁੱਖ ਮੰਤਰੀ ਨੇ, ਸਾਨੂੰ ਦਿਸ਼ਾ ਨਿਰਦੇਸ਼ ਉਹਨਾਂ ਦੇ, ਅਸੀਂ ਹਮੇਸ਼ਾ ਹੀ ਇਮਾਨਦਾਰੀ ਨਾਲ ਕਿ ਲੋਕਾਂ ਦੀ ਪਾਰਟੀ, ਲੋਕਾਂ ਦੇ ਨਾਲ ਹੀ ਖੜ੍ਹੇ ਹਾਂ। ਮੈਂ ਦੁਬਾਰਾ ਫਿਰ ਕਹਿਣਾਗਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਾ ਕਿਸਾਨ ਭਰਾਵਾਂ ਨੂੰ, ਨਾ ਆੜ੍ਹਤੀ ਭਰਾਵਾਂ ਨੂੰ, ਨਾ ਮਜ਼ਦੂਰ ਭਰਾਵਾਂ ਨੂੰ, ਨਾ ਲਿਫਟਿੰਗ 'ਚ ਕਿਸੇ ਵੀ, ਨਾ ਕੋਈ ਟਰੈਕਟਰ ਯੂਨੀਅਨ ਨੂੰ, ਨਾ ਟਰੱਕ ਯੂਨੀਅਨ ਨੂੰ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊ।